Harff Punjabi ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਸ਼ੁਭ ਕਾਮਨਾਵਾਂ। ਪਿਆਰੇ ਵਿਦਿਆਰਥੀਓ, ਪ੍ਰੋਫੈਸ਼ਨਲ ਕਲਾਸਿਸ ਦੇ ਵਿੱਚ ਤੁਹਾਨੂੰ ਇੱਕ ਪੁਸਤਕ ਲੱਗੀ ਹੈ Gadd Parvah। ਇਸ ਤੋਂ ਇਲਾਵਾ ਇਹ ਪੁਸਤਕ ਬੀਏ ਇਲੈਕਟਿਵ ਪੰਜਾਬੀ ਦੇ ਵਿੱਚ ਵੀ ਲੱਗੀ ਹੋਈ ਹੈ। ਇਹ ਦੋਵਾਂ ਕਲਾਸਾਂ ਦੇ ਵਿਦਿਆਰਥੀਆਂ ਵਾਸਤੇ ਵੀਹ ਅੰਕਾਂ ਦੇ ਪ੍ਰਸ਼ਨ ਦੇ ਅਨੁਸਾਰ ਤੁਹਾਨੂੰ ਵਿਸ਼ਾ ਪੁੱਛਿਆ ਜਾ ਸਕਦਾ ਹੈ ਤੇ ਵਿਸ਼ੇ ਵਾਸਤੇ ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸਣਾ ਚਾਹਾਂਗੀ ਕਿ ਇਸ ਦੇ ਵਿੱਚ ਅਸੀਂ ਕੀ ਲਿਖਣਾ ਹੈ। ਲਗਭਗ ਤੁਸੀਂ ਆਪਣੇ ਆਨਸਰ ਸ਼ੀਟ ਤੇ ਚਾਰ ਤੋਂ ਪੰਜ ਪੰਨੇ ਲਿਖਣੇ ਨੇ। ਪੰਜ ਪੰਨਿਆਂ ਤੱਕ ਤੁਸੀਂ ਵਿਸਥਾਰ ਦਿੰਦੇ ਹੋਏ ਪਹਿਲਾਂ ਤਾਂ ਤੁਹਾਡੀ ਪੁਸਤਕ ਦੇ ਪਿੱਛੇ ਪ੍ਰੀਤਮ ਸਿੰਘ ਦੀ ਜਾਣਕਾਰੀ ਦਿੱਤੀ ਆ, ਉੱਥੋਂ ਇੱਕ ਪੈਰਾਗ੍ਰਾਫ ਪ੍ਰੀਤਮ ਸਿੰਘ ਬਾਰੇ ਲਿਖ ਲਓ ਤੇ ਗੰਡਾ ਸਿੰਘ ਕੌਣ ਸਨ ਇਹ ਜਾਣ ਲਓ ਕਿ ਗੰਡਾ ਸਿੰਘ ਬਾਰੇ ਲਿਖਿਆ ਇਹ ਰੇਖਾ ਚਿੱਤਰ ਹੈ। ਮੈਂ ਦੱਸ ਦਵਾਂ ਕਿ ਰੇਖਾ ਚਿੱਤਰ ਦਾ ਮਤਲਬ ਹੁੰਦਾ ਹੈ ਕਿ ਲੇਖਕ ਕਿਸੇ ਵਿਅਕਤੀ ਦੀ ਸ਼ਖਸੀਅਤ ਬਾਰੇ ਉਸ ਦੇ ਕੰਮਾਂ ਰਾਹੀਂ ਤੇ ਉਸ ਦੇ ਜੀਵਨ ਦੀਆਂ ਘਟਨਾਵਾਂ ਰਾਹੀਂ ਉਸ ਦੀ ਸ਼ਖਸੀਅਤ ਦੀ ਉਸਾਰੀ ਕਰਦਾ ਹੈ। ਗੰਡਾ ਸਿੰਘ ਬਾਰੇ ਲਿਖਿਆ ਰੇਖਾ ਚਿੱਤਰ ਪ੍ਰੀਤਮ ਸਿੰਘ ਦਾ ਹੈ। ਪ੍ਰੀਤਮ ਸਿੰਘ ਨੇ ਇਸ ਰੇਖਾ ਚਿੱਤਰ ਰਾਹੀਂ ਡਾਕਟਰ ਗੰਡਾ ਸਿੰਘ ਦੇ ਜੀਵਨ ਦੇ ਕੁਝ ਪਹਿਲੂਆਂ ਤੋਂ ਸਾਨੂੰ ਜਾਣੂ ਕਰਵਾਇਆ ਹੈ। ਪ੍ਰੋਫੈਸਰ ਪ੍ਰੀਤਮ ਸਿੰਘ ਨੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਬਾਰੇ ਲੇਖ ਲਿਖੇ ਤੇ ਉਹਨਾਂ ਦਾ ਇਹ ਲੇਖ ਮੂਰਤਾਂ ਨਾਮ ਦੇ ਰੇਖਾ ਚਿੱਤਰ ਚੋਂ ਲਿਆ ਗਿਆ ਹੈ, ਜਿਸ ਵਿੱਚ ਉਹਨਾਂ ਨੇ ਗੰਡਾ ਸਿੰਘ ਜੀ ਨਾਲ ਆਪਣੀ ਜਾਣ ਪਛਾਣ ਬਾਰੇ ਦੱਸਿਆ ਤੇ ਉਹਨਾਂ ਦੀ ਸ਼ਖਸੀਅਤ ਦੀਆਂ ਅਨੇਕ ਉਚਾਈਆਂ ਅਤੇ ਡੂੰਘਾਈਆਂ ਸਾਡੇ ਨਾਲ ਸਾਂਝੀਆਂ ਕੀਤੀਆਂ। ਡਾਕਟਰ ਗੰਡਾ ਸਿੰਘ ਨਾਲ ਹੰਢਾਈਆਂ ਪ੍ਰਸਥਿਤੀਆਂ ਨੂੰ ਮੁੜ ਚਿਤਵਨ ਅਤੇ ਲਿਖਤਬੱਧ ਕਰਨ ਸਮੇਂ ਡਾ ਲੇਖਕ ਨੇ ਉਸ ਨੂੰ ਮਿੱਠ ਉਦਾਸ ਅਵਸਥਾ ਕਿਹਾ ਹੈ। ਕਹਿਣ ਦਾ ਭਾਵ ਕਿ ਉਹਨਾਂ ਨੂੰ ਚੰਗਾ ਵੀ ਲੱਗ ਰਿਹਾ ਸੀ ਉਹਨਾਂ ਪਲਾਂ ਨੂੰ ਯਾਦ ਕਰਨਾ ਤੇ ਉਦਾਸੀ ਵੀ ਹੋ ਰਹੀ ਸੀ। ਇਸ ਪੁਸਤਕ ਦੇ ਸੰਪਾਦਕ ਡਾਕਟਰ ਬਿਕਰਮ ਸਿੰਘ ਘੁੰਮਣ ਅਨੁਸਾਰ ਪ੍ਰੋਫੈਸਰ ਪ੍ਰੀਤਮ ਸਿੰਘ ਨੇ ਡਾਕਟਰ ਗੰਡਾ ਸਿੰਘ ਨਾਲ ਆਪਣੀ ਸਾਂਝ ਦੀ ਯਾਦ ਨੂੰ ਪਤਾਸੇ ਘੁਲੀ ਮਿਠਾਸ ਦੀ ਸੰਗਿਆ ਦਿੱਤੀ ਹੈ। ਡਾਕਟਰ ਗੰਡਾ ਸਿੰਘ ਦੇ ਵਿਅਕਤੀਤਵ ਨੂੰ ਉਜਾਗਰ ਕਰਦਾ ਰੇਖਾ ਚਿੱਤਰ ਸਾਨੂੰ ਡਾਕਟਰ ਗੰਡਾ ਸਿੰਘ ਦੀ ਸ਼ਖਸੀਅਤ ਦੇ ਬਹੁਤ ਸਾਰੇ ਪਹਿਲੂਆਂ ਤੋਂ ਜਾਣੂ ਕਰਾਉਂਦਾ ਹੈ। ਇਸ ਦਾ ਵਿਸ਼ਾ ਜਾਣਨ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਰੇਖਾ ਚਿੱਤਰ ਹੁੰਦਾ ਕੀ ਹੈ। ਡਾਕਟਰ ਰਤਨ ਸਿੰਘ ਜੱਗੀ ਅਨੁਸਾਰ ਰੇਖਾ ਚਿੱਤਰ ਸਾਹਿਤ ਦਾ ਉਹ ਰੂਪ ਹੈ ਜਿਸ ਵਿੱਚ ਕਿਸੇ ਕਿਸੇ ਵਿਸ਼ੇਸ਼ ਵਿਅਕਤੀ ਦੇ ਜੀਵਨ ਦੀਆਂ ਕੁਝ ਘਟਨਾਵਾਂ ਨੂੰ ਉਸ ਦੇ ਪਾਤਰ ਚਿੱਤਰਨ ਦੇ ਅਤੇ ਉਸ ਦੇ ਜੀਵਨ ਢੰਗ ਨੂੰ ਸਾਹਮਣੇ ਰੱਖ ਕੇ ਸ਼ਖਸੀਅਤ ਦੇ ਪੱਖ ਉਜਾਗਰ ਕੀਤੇ ਜਾਂਦੇ ਹਨ ਕਿਸੇ ਵਿਸ਼ੇਸ਼ ਵਿਅਕਤੀ ਦੇ ਬਾਰੇ 'ਚ। ਡਾਕਟਰ ਗੰਡਾ ਸਿੰਘ ਬਾਰੇ ਜੇਕਰ ਗੱਲ ਕਰੀਏ ਤੇ ਇਹਨਾਂ ਦਾ ਜਨਮ ਪੰਦਰਾਂ ਨਵੰਬਰ ਉੱਨੀ ਸੌ ਨੂੰ ਗੁਜਰਾਂਵਾਲਾ ਜ਼ਿਲ੍ਹਾ ਗੁਜਰਾਂਵਾਲਾ ਜ਼ਿਲ੍ਹੇ 'ਚ ਹੋਇਆ, ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ। ਉਹਨਾਂ ਦੀ ਮੁੱਢਲੀ ਸਿੱਖਿਆ ਪੰਜਾਬ ਵਿੱਚ ਹੋਈ। ਉਸ ਵੇਲੇ ਕਿਉਂਕਿ ਦੇਸ਼ ਵੰਡਿਆ ਹੋਇਆ ਨਹੀਂ ਸੀ, ਇਸ ਕਰਕੇ ਉਹ ਦੋਹਾਂ ਪੰਜਾਬਾਂ ਦੇ ਵਿੱਚ ਪਲੇ ਤੇ ਵੱਡੇ ਹੋਏ। ਉਹਨਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਇਤਿਹਾਸ ਵਿੱਚ ਉੱਚ ਸਿੱਖਿਆ ਪ੍ਰਾਪਤ ਕੀਤੀ। ਛੋਟੀ ਉਮਰ ਤੋਂ ਹੀ ਇਹਨਾਂ ਵਿੱਚ ਇਤਿਹਾਸਕ ਵਿਸ਼ਿਆਂ ਪ੍ਰਤੀ ਰੁਚੀ ਸੀ, ਜਿਸ ਨੇ ਉਹਨਾਂ ਨੂੰ ਇੱਕ ਮਹਾਨ ਇਤਿਹਾਸਕਾਰ ਬਣਨ ਵੱਲ ਪ੍ਰੇਰਿਤ ਕੀਤਾ। ਪਿਆਰੇ ਵਿਦਿਆਰਥੀਓ, ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਰੇਖਾ ਚਿੱਤਰ ਹੁੰਦਾ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ ਹੁੰਦਾ ਹੈ। ਉਸ ਵਿਅਕਤੀ ਦੀ ਕਿਸੇ ਵੀ ਖੇਤਰ ਵਿੱਚ ਮੁਹਾਰਤ ਜਾਂ ਸਪੈਸ਼ਲਾਈਜੇਸ਼ਨ ਹੁੰਦੀ ਹੈ, ਜਿਸ ਨੂੰ ਵੇਖਦੇ ਹੋਏ ਕੋਈ ਲੇਖਕ ਉਸ ਤੋਂ ਇੰਨਾ ਪ੍ਰਭਾਵਿਤ ਹੁੰਦਾ ਹੈ ਕਿ ਉਸ ਦੀ ਸ਼ਖਸੀਅਤ ਦੇ ਗੁਣ ਦੂਜਿਆਂ ਨਾਲ ਸਾਂਝੇ ਕਰਨਾ ਚਾਹੁੰਦਾ ਹੈ, ਤੇ ਇਸ ਨੂੰ ਅਸੀਂ ਰੇਖਾ ਚਿੱਤਰ ਕਹਿ ਦਿੰਦੇ ਹਾਂ। ਹੁਣ ਆਪਾਂ ਇਹ ਦੇਖਣਾ ਕਿ ਲੇਖਕ ਪਹਿਲੀ ਵਾਰ ਗੰਡਾ ਸਿੰਘ ਨੂੰ ਕਦੋਂ ਮਿਲਿਆ। ਲੇਖਕ ਪ੍ਰੀਤਮ ਸਿੰਘ ਡਾਕਟਰ ਗੰਡਾ ਸਿੰਘ ਨਾਲ ਪਹਿਲੀ ਵਾਰ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਮਿਲਿਆ, ਜਦੋਂ ਲੇਖਕ ਨੇ ਖਾਲਸਾ ਕਾਲਜ ਅੰਗਰੇਜ਼ੀ ਦੀ ਐਮ ਏ 'ਚ ਦਾਖਲ ਹੋਣਾ ਸੀ। ਉਹ ਆਪਣੇ ਅੰਗਰੇਜ਼ੀ ਦੇ ਮਾਸਟਰ ਗੁੱਜਰ ਬਲਵੰਤ ਸਿੰਘ ਗੁੱਜਰ ਖਾਨੀ ਕੋਲੋਂ ਇੱਕ ਪੱਤਰ ਲੈ ਕੇ ਗਿਆ, ਜਿਹੜਾ ਕਿ ਗੰਡਾ ਸਿੰਘ ਨੂੰ ਦੇਣਾ ਸੀ, ਤੇ ਗੰਡਾ ਸਿੰਘ ਨੇ ਲੇਖਕ ਨੂੰ ਦਾਖਲਾ ਲੈਣ ਵਿੱਚ ਮਦਦ ਕਰਨੀ ਸੀ। ਜਦੋਂ ਲੇਖਕ ਗਿਆ, ਉਸ ਵੇਲੇ ਦੁਪਹਿਰ ਲੱਗੀ ਹੋਈ ਸੀ ਤੇ ਲੇਖਕ ਖਾਲਸਾ ਕਾਲਜ ਦੇ ਅੰਦਰ ਬਣੇ ਕੁਆਟਰ ਵੱਲ ਗਿਆ। ਉਸ ਨੇ ਗੰਡਾ ਸਿੰਘ ਦਾ ਮਕਾਨ ਲੱਭ ਲਿਆ, ਪਰ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਉਹ ਘਬਰਾ ਗਿਆ ਕਿ ਇਹ ਹੁਣ ਦੁਪਹਿਰ ਨੂੰ ਕਿਸੇ ਦੇ ਘਰ ਦਾ ਦਰਵਾਜ਼ਾ ਨਹੀਂ ਖੜਕਾਏਗਾ। ਪਰ ਜਦੋਂ ਉਸ ਨੂੰ ਗੰਡਾ ਸਿੰਘ ਦੇ ਘਰੋਂ ਨਿੱਛ ਵੱਜਣ ਦੀ ਆਵਾਜ਼ ਆਈ ਤੇ ਉਸਨੇ ਮੁੜ ਕੇ ਜਾ ਕੇ ਸੋਚਿਆ ਕਿ ਕੋਈ ਨਾ ਕੋਈ ਜਾਗਦਾ ਹੈ। ਉਸਨੇ ਗੰਡਾ ਸਿੰਘ ਦਾ ਦਰਵਾਜ਼ੇ ਤੇ ਦਸਤਕ ਦਿੱਤੀ। ਪਹਿਲੀ ਵਾਰ ਉਹ ਗੰਡਾ ਸਿੰਘ ਨੂੰ ਉਸ ਵੇਲੇ ਮਿਲਿਆ ਜਦੋਂ ਆਪਣੇ ਅਧਿਆਪਕ ਦਾ ਪੱਤਰ ਲੈ ਕੇ ਗੰਡਾ ਸਿੰਘ ਕੋਲ ਗਿਆ ਸੀ ਇਹ ਸਿਫਾਰਿਸ਼ ਪਵਾਉਣ ਵਾਸਤੇ ਕਿ ਉਸਨੇ ਖਾਲਸਾ ਕਾਲਜ 'ਚ ਦਾਖਲਾ ਲੈਣਾ। ਜਦ ਦਰਵਾਜ਼ਾ ਖੁੱਲਿਆ, ਗੰਡਾ ਸਿੰਘ ਨੇ ਲੇਖਕ ਨੂੰ ਵੇਖ ਕੇ ਜੀ ਆਇਆਂ ਆਖਿਆ। ਲੇਖਕ ਨੇ ਜਦੋਂ ਉਸ ਨੂੰ ਬਲਵੰਤ ਸਿੰਘ ਗੁੱਜਰਖਾਨੇ ਦੀ ਦਿੱਤੀ ਹੋਈ ਚਿੱਠੀ ਪੜ੍ਹਾਈ ਤਾਂ ਗੰਡਾ ਸਿੰਘ ਨੇ ਉਸ ਨੂੰ ਬੈਠਣ ਵਾਸਤੇ ਕਿਹਾ। ਜਿਸ ਕਮਰੇ 'ਚ ਲੇਖਕ ਬੈਠਾ ਸੀ, ਉਸ ਕਮਰੇ 'ਚ ਬਹੁਤ ਸਾਰੀਆਂ ਪੁਸਤਕਾਂ ਸਨ, ਕੁਝ ਹੱਥ ਲਿਖਤਾਂ ਸਨ। ਕੰਵਰ ਦਲੀਪ ਸਿੰਘ ਦੀ ਜਵਾਨੀ ਦੀ ਖੂਬਸੂਰਤ ਤਸਵੀਰ ਸੀ। ਆਪਾਂ ਜਾਣਦੇ ਕੰਵਰ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਸੀ, ਉਹਦੀ ਤਸਵੀਰ ਵੀ ਸਾਹਮਣੇ ਸੀ। ਦੂਜੇ ਪਾਸੇ ਸਭਰਾਵਾਂ ਵਿੱਚ ਖੁੱਸੀਆਂ ਸਿੱਖ ਤੋਪਾਂ, ਜਿਹੜੀ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ ਹੋਈ ਸੀ ਉਸ ਵਿੱਚ ਵਰਤੀਆਂ ਗਈਆਂ ਤੋਪਾਂ, ਉਹ ਲੇਖਕ ਦੇ ਦੀ ਤਸਵੀਰ ਉਸ ਦੇ ਕਮਰੇ 'ਚ ਲਟਕ ਰਹੀ ਸੀ, ਜਿਸ ਤੋਂ ਲੇਖਕ ਨੂੰ ਇਹ ਪਤਾ ਲੱਗਿਆ ਕਿ ਗੰਡਾ ਸਿੰਘ ਇੱਕ ਇਤਿਹਾਸ ਵਿੱਚ ਰੁਚੀ ਰੱਖਣ ਵਾਲਾ ਵਿਦਵਾਨ ਹੈ। ਉਹਨਾਂ ਨੇ ਉਸ ਵੇਲੇ ਲੇਖਕ ਨੂੰ ਕਿਹਾ ਕਿ ਤੇਜਾ ਸਿੰਘ ਨੂੰ ਮਿਲ ਕੇ ਆਉਂਦੇ ਹਾਂ। ਭਾਵ ਗੰਡਾ ਸਿੰਘ ਉਸ ਵੇਲੇ ਤੇਜਾ ਸਿੰਘ ਜਿਹੜੇ ਸਨ ਉਹ ਖਾਲਸਾ ਕਾਲਜ ਦੇ ਪ੍ਰਿੰਸੀਪਲ ਸਨ। ਤਾਂ ਗੰਡਾ ਸਿੰਘ ਕਿਉਂਕਿ ਉਸ ਦੀ ਸਿਫਾਰਿਸ਼ ਕਰਨੀ ਸੀ ਉਸਨੇ ਪ੍ਰੀਤਮ ਸਿੰਘ ਦੀ, ਤਾਂ ਉਸਨੇ ਉਸੇ ਵੇਲੇ ਉਸ ਨੂੰ ਕਿਹਾ ਕਿ ਚਲੋ ਹੁਣੇ ਹੀ ਤੇਜਾ ਸਿੰਘ ਨੂੰ ਮਿਲ ਕੇ ਤੁਹਾਡੇ ਬਾਰੇ ਗੱਲ ਕਰਕੇ ਆਉਂਦੇ ਹਾਂ।
ਤੇ ਲੇਖਕ ਨੂੰ ਪਤਾ ਲੱਗਿਆ ਕਿ ਇੰਨੀ ਧੁੱਪ ਵਿੱਚ ਗੰਡਾ ਸਿੰਘ ਨੇ ਬਿਨਾਂ ਕਿਸੇ ਝਿਜਕ ਤੋਂ ਲੇਖਕ ਦੇ ਨਾਲ ਜਾ ਕੇ ਤੇਜਾ ਸਿੰਘ ਹੋਰਾਂ ਦੇ ਘਰ ਵਿੱਚ ਆ ਕੇ ਲੇਖਕ ਦੀ ਸਿਫਾਰਿਸ਼ ਕੀਤੀ। ਇੱਥੋਂ ਪਤਾ ਲੱਗਦਾ ਹੈ ਕਿ ਗੰਡਾ ਸਿੰਘ ਦੂਸਰਿਆਂ ਦੇ ਕੰਮ ਆਉਣ ਵਾਲਾ ਇਨਸਾਨ ਸੀ। ਤੁਹਾਨੂੰ ਇੱਕ ਘਟਨਾ ਪਤਾ ਲੱਗ ਗਈ ਕਿ ਲੇਖਕ ਕਦੋਂ ਮਿਲਿਆ ਉਸ ਨੂੰ ਔਰ ਕਿਹੜੇ ਕੰਮ ਕਰਨ ਲਈ ਮਿਲਿਆ ਔਰ ਉਹਨੂੰ ਕਿਸ ਤਰ੍ਹਾਂ ਦਾ ਪ੍ਰਭਾਵ ਉਸ ਤੇ ਪਿਆ, ਤੁਸੀਂ ਪਹਿਲੇ ਪੁਆਇੰਟ 'ਚ ਸਮਝ ਲਿਆ। ਹੁਣ ਨੰਬਰ ਦੋ ਤੇ ਲੇਖਕ ਦੱਸ ਰਿਹਾ ਗੰਡਾ ਸਿੰਘ ਇੱਕ ਪਰਉਪਕਾਰੀ ਸ਼ਖਸੀਅਤ ਹੈ। ਪਰਉਪਕਾਰੀ ਦਾ ਮਤਲਬ ਕੀ ਹੈ? ਜਿਹੜਾ ਦੂਸਰਿਆਂ ਦੇ ਉੱਤੇ ਦਾ ਭਲਾ ਕਰਦਾ ਹੈ। ਲੇਖਕ ਪ੍ਰੀਤਮ ਸਿੰਘ ਲਿਖਦੇ ਹਨ ਕਿ ਗੰਡਾ ਸਿੰਘ ਬਹੁਤ ਪਰਉਪਕਾਰੀ ਵਿਅਕਤੀ ਸੀ। ਇਸ ਦਾ ਉਹਨਾਂ ਨੇ ਉਦਾਹਰਣ ਵੀ ਦਿੱਤਾ ਹੈ। ਜਦੋਂ ਲੇਖਕ ਪ੍ਰੀਤਮ ਸਿੰਘ ਨੇ ਅੰਗਰੇਜ਼ੀ ਦੀ ਐਮਏ ਦਾ ਇਮਤਿਹਾਨ ਪਾਸ ਕਰ ਲਿਆ ਸੀ ਤੇ ਐਮਏ 'ਚ ਦਾਖਲ ਹੋਣ ਲਈ ਲਾਹੌਰ ਦੇ ਇੱਕ ਸਸਤੇ ਜਿਹੇ ਪ੍ਰਾਈਵੇਟ ਹੋਸਟਲ, ਹਿੰਦੂ ਹੋਸਟਲ 'ਚ ਰਹਿ ਰਿਹਾ ਸੀ, ਤਾਂ ਇੱਕ ਦਿਨ ਗੰਡਾ ਸਿੰਘ ਉਸ ਨੂੰ ਆਪ ਉਸ ਦੇ ਘਰ ਆਇਆ। ਦੇਖੋ, ਪਹਿਲਾਂ ਉਸਨੇ ਐਡਮਿਸ਼ਨ ਦਵਾਈ ਉਸ ਨੂੰ, ਫਿਰ ਜਦੋਂ ਲੇਖਕ ਹੋਸਟਲ 'ਚ ਰਹਿ ਰਿਹਾ ਸੀ ਤਾਂ ਉਸ ਵੇਲੇ ਉਸ ਨੂੰ ਮਿਲਣ ਆਇਆ। ਉਸਨੇ ਕੁਝ ਕਿਤਾਬਾਂ ਲੈ ਕੇ ਅੰਮ੍ਰਿਤਸਰ ਮੁੜ ਜਾਣਾ ਸੀ। ਉਹ ਲੇਖਕ ਨੂੰ ਆਪਣੇ ਨਾਲ ਲੈ ਗਿਆ ਤੇ ਰਾਮ ਕ੍ਰਿਸ਼ਨ ਨਾਂ ਦਾ ਉਸ ਵੇਲੇ ਵੱਡੀ ਸਾਰੀ ਦੁਕਾਨ ਦਾ ਮਾਲਕ ਸੀ, ਕਿਤਾਬਾਂ ਦੀ ਦੁਕਾਨ ਸੀ, ਤੇ ਲੇਖਕ ਨੂੰ ਉਹ ਕਿਤਾਬਾਂ ਵਾਲੀ ਦੁਕਾਨ ਤੇ ਗੰਡਾ ਸਿੰਘ ਲੈ ਗਿਆ ਤੇ ਉੱਥੋਂ ਦੇ ਜਿਹੜੇ ਕਿਤਾਬਾਂ ਦੇ ਮਾਲਕ ਸਨ ਦੁਕਾਨ ਦੇ, ਤੇ ਉਹਨੂੰ ਉਹਨਾਂ ਨੂੰ ਰਾਜ ਉਹਦਾ ਨਾਮ ਸੀ, ਤੇ ਉਸ ਨੂੰ ਗੰਡਾ ਸਿੰਘ ਨੇ ਕਿਹਾ, ਇਸ ਨੂੰ ਚੰਗੀ ਤਰ੍ਹਾਂ ਪਛਾਣ ਲਓ ਕਿ ਕਦੀ ਨਾ ਨਾ ਹੋਵੇ। ਭਾਵ ਲੇਖਕ ਵੱਲ ਇਸ਼ਾਰਾ ਕਰਕੇ ਗੰਡਾ ਸਿੰਘ ਨੇ ਕਿਹਾ ਕਿ ਇਸ ਨੂੰ ਪਛਾਣ ਲਓ, ਜੋ ਵੀ ਕੰਮ ਕਰਨ ਆਏ ਇਸ ਦਾ ਕੰਮ ਕਰ ਦਿਆ ਕਰੋ, ਇਸ ਨੂੰ ਨਾ ਨਾ ਕਰਿਓ। ਲੇਖਕ ਨੂੰ ਸਮਝ ਨਾ ਆਇਆ ਕਿ ਕਿਹੜੀ ਗੱਲ ਦੀ ਨਾ ਦੀ ਗੱਲ ਹੋ ਰਹੀ ਹੈ। ਗੰਡਾ ਸਿੰਘ ਬਿਨਾਂ ਕੁਝ ਦੱਸਿਆਂ ਦੁਕਾਨ ਦੀਆਂ ਪੌੜੀਆਂ ਤੋਂ ਥੱਲੇ ਉਤਰ ਆਇਆ ਤੇ ਆਪਣੀਆਂ ਪੁਸਤਕਾਂ ਜੋ ਉਹਨਾਂ ਨੇ ਖਰੀਦੀਆਂ ਸਨ ਉਹ ਟਾਂਗੇ ਤੇ ਰੱਖ ਕੇ ਤੁਰ ਪਏ। ਲੇਖਕ ਨੂੰ ਉਹਨਾਂ ਨੇ ਕਿਹਾ ਕਿ ਉਹ ਇਸ ਦੁਕਾਨ ਦੇ ਮਾਲਕ ਰਾਜ ਨਾਲ ਪੁਰਾਣਾ ਰਿਸ਼ਤਾ ਰੱਖਦੇ ਹਨ। ਉਹਨਾਂ ਨੇ ਲੇਖਕ ਵਾਸਤੇ ਪੈਸੇ ਜਮ੍ਹਾਂ ਕਰਵਾ ਦਿੱਤੇ ਹਨ। ਜਿੰਨੇ ਪੈਸਿਆਂ ਦੀ ਲੇਖਕ ਨੂੰ ਲੋੜ ਹੋਵੇ ਉਸ ਕੋਲੋਂ ਲੈ ਲਿਆ ਕਰੇ, ਉਸ ਨੂੰ ਸੰਗਣ ਦੀ ਲੋੜ ਨਹੀਂ ਤੇ ਨਾ ਹੀ ਤੰਗੀ ਕੱਟਣ ਦੀ ਲੋੜ ਹੈ। ਇਹ ਗੱਲ ਸੁਣ ਕੇ ਲੇਖਕ ਪ੍ਰੀਤਮ ਸਿੰਘ ਨੂੰ ਡਾਕਟਰ ਗੰਡਾ ਸਿੰਘ ਇੱਕ ਇਹੋ ਜਿਹਾ ਪਾਤਰ ਲੱਗਿਆ ਜਿਹੜਾ ਇੱਕ ਸਧਾਰਨ ਪਾਤਰ, ਸਧਾਰਨ ਵਿਅਕਤੀ ਨਹੀਂ ਹੈ। ਉਹ ਅਲਫ ਲੈਲਾ ਦੀਆਂ ਕਥਾ ਵਰਗਾ ਕੋਈ ਅਜਿਹਾ ਪਾਤਰ ਹੈ ਜਿਹੜਾ ਚਮਤਕਾਰ ਕਰ ਸਕਦਾ ਹੈ, ਜਿਸ ਦੇ ਅੰਦਰ ਦੂਜਿਆਂ ਨੂੰ ਪਰਉਪਕਾਰ ਕਰਨ ਦੀ ਬੂਟੀ, ਸੁਗੰਧਿਤ ਬੂਟੀ ਜਿਸ ਦੇ ਅੰਦਰ ਪਲ ਰਹੀ ਹੈ। ਲੇਖਕ ਨੂੰ ਇਸ ਤਰ੍ਹਾਂ ਦਾ ਲੱਗਿਆ। ਹੁਣ ਤੁਸੀਂ ਸਮਝ ਗਏ ਕਿ ਪਹਿਲਾਂ ਤਾਂ ਗੰਡਾ ਸਿੰਘ ਨੇ ਲੇਖਕ ਨੂੰ ਦਾਖਲਾ ਕਰਵਾਇਆ, ਫਿਰ ਉਸਨੂੰ ਇੱਕ ਕਿਤਾਬ ਤੇ ਇਸ ਕਿਤਾਬਾਂ ਦੀ ਦੁਕਾਨ ਤੇ ਵਾਕਫੀ ਕਰਾ ਦਿੱਤੀ ਤੇ ਨਾਲ ਹੀ ਉਸ ਦੇ ਵਾਸਤੇ ਥੋੜ੍ਹੇ ਜਿਹੇ ਪੈਸੇ ਕਿਤਾਬਾਂ ਵਾਲੇ ਨੂੰ ਦੇ ਦਿੱਤੇ ਕਿ ਜਦੋਂ ਇਹਨੂੰ ਲੋੜ ਹੋਵੇ ਉਦੋਂ ਦੇ ਦਿਆ ਕਰੇ। ਇਹ ਕਿੰਨੀ ਵੱਡੀ ਗੱਲ ਹੈ ਕਿ ਉਹ ਦੂਜਿਆਂ ਦਾ ਪਰਉਪਕਾਰ ਕਰਦਾ ਸੀ। ਹੁਣ ਤੀਜੀ ਗੱਲ ਜਿਹੜੀ ਇਸ ਰੇਖਾ ਚਿੱਤਰ 'ਚ ਮਿਲਦੀ ਹੈ ਕਿ ਗੰਡਾ ਸਿੰਘ ਇੱਕ ਬਹਾਦਰ ਵਿਅਕਤੀ।
ਹੁਣ ਬਹਾਦਰ ਕਿੱਥੋਂ ਪਤਾ ਲੱਗਾ? ਦੇਖੋ, ਨਾਲ ਨਾਲ ਲੇਖਕ ਨੇ ਘਟਨਾਵਾਂ ਦੱਸੀਆਂ ਨੇ। ਕਿੱਥੋਂ ਪਤਾ ਲੱਗਾ ਕਿ ਗੰਡਾ ਸਿੰਘ ਬਹਾਦਰ ਹੈ? ਲੇਖਕ ਨੇ ਉੱਨੀ ਸੌ ਸੰਤਾਲੀ ਦੀ ਇੱਕ ਘਟਨਾ ਦਾ ਜ਼ਿਕਰ ਕੀਤਾ ਹੈ, ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਆਪਸ ਵਿੱਚ ਨਫ਼ਰਤ ਦੀ ਅੱਗ ਮੱਚ ਰਹੀ ਸੀ, ਮਨੁੱਖ ਦੇ ਮਾਸ ਦੀ ਭੁੱਖ ਜੋਬਨ ਸਿਰ ਸੀ। ਉਸ ਵੇਲੇ ਚਾਰੇ ਪਾਸੇ ਧਰਮ ਦੇ ਨਾਂ ਤੇ ਅੱਗਾਂ ਲੱਗੀਆਂ ਸਨ। ਉਹਨਾਂ ਦਿਨਾਂ ਵਿੱਚ ਇੱਕ ਦਿਨ ਗੰਡਾ ਸਿੰਘ ਹੁਰੀਂ ਆਪਣੇ ਕੋਠੇ ਤੇ ਖੜੇ ਸਨ। ਹਾਥੀ ਦਰਵਾਜ਼ੇ ਵੱਲੋਂ ਉਹਨਾਂ ਨੇ ਲਾਂਬੂ ਨਿਕਲਦੇ ਵੇਖੇ। ਉੱਥੇ ਮੁਸਲਮਾਨ ਗੁੰਡਿਆਂ ਦਾ ਕਬਜ਼ਾ ਸੀ। ਜਿਹੜੇ ਹਿੰਦੂ ਜਾਂ ਸਿੱਖ ਉਹਨਾਂ ਤੋਂ ਬਚ ਕੇ ਨਿਕਲ ਜਾਂਦੇ, ਉਸ ਨੂੰ ਥਾਣੇ ਦੇ ਮੁਸਲਮਾਨ ਪੁਲਿਸ ਬੋਚ ਲੈਂਦੀ। ਦਰਵਾਜ਼ੇ ਅੰਦਰ ਹਿੰਦੂ ਸਿੱਖ ਅੰਦਰ ਤੇ ਬਾਹਰ ਦੇ ਬਾਹਰ ਫਸੇ ਸਨ। ਗੰਡਾ ਸਿੰਘ ਹੋਰਾਂ ਦੀ ਭੈਣ ਵੀ ਆਪਣੇ ਪਰਿਵਾਰ ਸਮੇਤ ਉੱਥੇ ਰਹਿੰਦੀ ਸੀ। ਲੇਖਕ ਗੰਡਾ ਸਿੰਘ ਨੂੰ ਲੱਗਿਆ ਕਿ ਇਹ ਇਹ ਅੱਗ ਉਸ ਦੀ ਭੈਣ ਦੇ ਘਰ ਵਿੱਚ ਹੋ ਸਕਦੀ ਹੈ। ਗੰਡਾ ਸਿੰਘ ਨੇ ਫੌਜੀ ਵਰਦੀ ਪਾਈ ਤੇ ਪੈਂਟ ਦੇ ਸੱਜੇ ਖੱਬੇ ਬੋਝਿਆਂ ਵਿੱਚ ਪਿਸਤੌਲ ਪਾ ਲਿਆ ਤੇ ਆਪਣੀ ਭੈਣ ਨੂੰ ਇੱਕ ਹਿੰਸਾ ਦੀ ਅੱਗ ਵਿੱਚੋਂ ਕੱਢਣ ਵਾਸਤੇ ਚੱਲ ਪਏ। ਉਹਨਾਂ ਨੇ ਇੱਕ ਟਾਂਗੇ ਵਾਲੇ ਨੂੰ ਰੋਕਿਆ ਤੇ ਟਾਂਗੇ ਤੇ ਚੜ੍ਹ ਕੇ ਹਾਥੀ ਗੇਟ ਵੱਲ ਚਲੇ ਗਏ। ਉਹਨਾਂ ਨੇ ਉਸ ਵੇਲੇ ਚਾਰੇ ਪਾਸੇ ਬੜੀ ਭਿਆਨਕ ਅੱਗ ਦੀ ਖੇਡ ਵੇਖੀ, ਭਾਵ ਹਿੰਦੂ, ਮੁਸਲਮ, ਸਿੱਖ ਆਪਸ 'ਚ ਲੜ ਰਹੇ ਸਨ ਤੇ ਉਹਨਾਂ ਨੇ ਆਪਣੀ ਭੈਣ ਦੇ ਘਰ ਕੋਲ ਜਾ ਕੇ ਟਾਂਗਾ ਰੋਕ ਲਿਆ। ਉਹਨਾਂ ਨੇ ਬੜੀ ਬੜੀ ਬਿਜਲੀ ਤੇਜ਼ੀ ਨਾਲ ਬੰਦ ਦਰਵਾਜ਼ੇ ਨੂੰ ਠੁੱਡਾ ਮਾਰਿਆ, ਭੈਣ ਨੂੰ ਆਵਾਜ਼ ਦੇ ਕੇ ਸਾਰੇ ਪਰਿਵਾਰ ਨੂੰ ਨਫ਼ਰਤ ਦੀ ਅੱਗ ਚੋਂ ਕੱਢਿਆ ਤੇ ਜਿੰਨੀ ਦੇਰ ਉਹਨਾਂ ਦੀ ਭੈਣ ਦਾ ਪਰਿਵਾਰ ਉਸ ਟਾਂਗੇ 'ਚ ਨਾ ਬੈਠਿਆ, ਓਨੀ ਦੇਰ ਉਹ ਦਰਵਾਜ਼ੇ 'ਚ ਖੜੇ ਰਹੇ। ਫਿਰ ਉਹਨਾਂ ਨੇ ਝਟਪਟ ਦੋਵੇਂ ਪਿਸਤੌਲ ਬੋਝਿਆਂ 'ਚੋਂ ਕੱਢ ਕੇ ਇੱਕ ਦਬਕੇ ਨਾਲ ਸਾਹਮਣੇ ਖੜੇ ਇੱਕ ਮੁਸਲਮਾਨ ਜਵਾਨ ਦੀ ਛਾਤੀ ਵੱਲ ਸਿੱਧੇ ਕਰ ਦਿੱਤੇ। ਫਿਰ ਬਹਾਦਰੀ ਨਾਲ ਟਾਂਗਾ ਚਲਾ ਕੇ ਆਪਣੀ ਭੈਣ ਨੂੰ ਉਸ ਨਫ਼ਰਤ ਦੀ ਅੱਗ ਵਿੱਚ ਸੜ ਰਹੇ ਘਰਾਂ ਦੇ ਵਿੱਚੋਂ ਕੱਢ ਕੇ ਲੈ ਕੇ ਗਏ। ਇਸ ਘਟਨਾ ਤੋਂ ਗੰਡਾ ਸਿੰਘ ਦੀ ਸਿਰਲੱਥ ਵੀਰਤਾ ਦਾ ਪ੍ਰਮਾਣ ਮਿਲਦਾ ਹੈ। ਸਿਰਲੱਥ ਵੀਰਤਾ ਮਤਲਬ ਬਹਾਦਰੀ ਦਾ, ਕਿ ਆਪਣੀ ਭੈਣ ਨੂੰ ਬਚਾਉਣ ਵਾਸਤੇ ਉਹਨਾਂ ਨੇ ਕਿੰਨੀ ਜ਼ਿਆਦਾ ਜਿਹੜੀ ਮੁਸ਼ਕਲ ਚੋਂ ਲੰਘੇ ਤੇ ਆਪਣੇ ਰਿਸ਼ਤਿਆਂ ਦੀ ਕਦਰ ਕਰਨ ਵਾਲੇ ਸਨ ਤੇ ਆਪਣੀ ਭੈਣ ਨੂੰ ਬਚਾਉਣਾ ਆਪਣਾ ਫਰਜ਼ ਸਮਝਦੇ ਸਨ। ਇਸ ਤੋਂ ਅਗਲਾ ਪੁਆਇੰਟ ਸਾਨੂੰ ਲੱਗਦਾ ਪਤਾ ਕਿ ਉਹ ਇੱਕ ਵਧੀਆ ਤੇ ਅਨੁਸ਼ਾਸਨ ਪਸੰਦ ਇਨਸਾਨ ਸਨ। ਗੰਡਾ ਸਿੰਘ ਇੱਕ ਵਧੀਆ ਇਨਸਾਨ ਸੀ, ਪਰਉਪਕਾਰੀ ਸੀ ਤੇ ਨਾਲ ਨਾਲ ਉਹ ਦੂਜਿਆਂ ਲਈ ਕੁਝ ਕਰਨ ਦਾ ਜਜ਼ਬਾ ਰੱਖਦੇ ਸਨ। ਉਹ ਲੇਖੇ ਜੋਖੇ ਵਿੱਚ ਮਾਹਰ ਸਨ, ਭਾਵ ਉਹਨਾਂ ਨੂੰ ਅਕਾਊਂਟੈਂਸੀ ਦਾ ਬੜਾ ਤਜਰਬਾ ਸੀ, ਪਰ ਉਹ ਪੈਸੇ ਦੇ ਮੋਹ ਤੋਂ ਮੁਕਤ ਸਨ। ਉਹ ਬਹੁਤ ਕੁਝ ਵੇਖ ਕੇ ਵੀ ਅਣਸੁਣਿਆ ਕਰ ਦਿੰਦੇ ਸਨ ਤੇ ਅਣਵੇਖਿਆ ਕਰ ਦਿੰਦੇ ਸਨ। ਉਹ ਪੁਸਤਕਾਂ ਪੜ੍ਹਨ ਦਾ ਸ਼ੌਕੀਨ ਸੀ। ਜਦੋਂ ਵੀ ਚੰਗੀ ਪੁਸਤਕ ਮਿਲਦੀ, ਉਸ ਨੂੰ ਪੂਰਾ ਪੜ੍ਹ ਕੇ ਹੀ ਸਾਹ ਲੈਂਦਾ। ਉਸ ਦੀ ਨਿੱਜੀ ਲਾਇਬ੍ਰੇਰੀ ਵਿੱਚ ਬਹੁਤ ਸਾਰੀਆਂ ਪੁਸਤਕਾਂ ਸਨ, ਜਿਹੜੀਆਂ ਕਿ ਪੰਜਾਬ ਦੇ ਸ਼ਾਇਦ ਹੋਰ ਲੇਖਕਾਂ ਕੋਲ ਨਾ ਹੋਣ। ਉਸ ਵਿੱਚ ਨਿਮਰਤਾ ਸੀ, ਸੁਭਾਅ ਚੋਂ ਕਾਲਾ ਸੀ, ਬਹੁਤ ਮਿਹਨਤੀ ਸੀ। ਇਸੇ ਕਰਕੇ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਸਿੱਖ ਇਤਿਹਾਸ ਦਾ ਮੁਖੀ ਬਣਿਆ।
ਜਦੋਂ ਮੁਖੀ ਬਣਿਆ, ਉਸ ਵੇਲੇ ਦਸਵੀਂ ਪਾਸ ਸੀ, ਪਰ ਉਸਨੇ ਨਾਲ ਨਾਲ ਡਾਕਟਰੀ ਦੀ ਉਪਾਧੀ ਪ੍ਰਾਪਤ ਕਰ ਲਈ। ਉਸਨੇ ਆਪਣੀ ਪੜ੍ਹਾਈ ਨੌਕਰੀ ਦੇ ਨਾਲ ਨਾਲ ਕੀਤੀ। ਉਹ ਆਪਣੇ ਸ਼ੌਂਕ ਪੂਰੇ ਕਰਨ ਵਾਲਾ ਸੀ। ਉਸ ਵਿੱਚ ਲਾਲਚ ਤੇ ਵਿਰੋਧ ਦੀ ਭਾਵਨਾ ਨਹੀਂ ਸੀ। ਉਹ ਕਿਸੇ ਆਪਣੇ ਕੰਮ ਕਿਸੇ ਆਪਣੇ ਕੰਮ ਵਿੱਚ ਦੂਜਿਆਂ ਦਾ ਦਖਲ ਬਰਦਾਸ਼ਤ ਜਾਂ ਪਸੰਦ ਨਹੀਂ ਸੀ ਕਰਦਾ, ਨਾ ਹੀ ਦੂਜਿਆਂ ਦੇ ਕੰਮ ਵਿੱਚ ਦਖਲ ਦਿੰਦਾ ਸੀ। ਉਹ ਵਾਅਦੇ ਪੂਰੇ ਕਰਨ ਵਾਲਾ, ਵਫਾਦਾਰ ਦਾਰੀ ਕਰਨ ਵਾਲਾ, ਫੌਜੀ ਦ੍ਰਿੜਤਾ ਤੋਂ ਕੰਮ ਲੈਣ ਵਾਲਾ, ਖਾਣ ਪੀਣ ਵਿੱਚ ਅਨੁਸ਼ਾਸਨ ਪਸੰਦ ਸੀ। ਉਹ ਤਿੰਨ ਫੁਲਕੇ ਖਾਂਦਾ ਤੇ ਚੌਥੇ ਫੁਲਕੇ ਦੀ ਕਲਪਨਾ ਵੀ ਨਹੀਂ ਕਰਦਾ ਸੀ। ਇੱਕੋ ਵਾਰ ਤਿੰਨ ਫੁਲਕੇ ਥਾਲੀ 'ਚ ਰਖਵਾ ਲੈਂਦਾ। ਇੱਕ ਹੀ ਸਬਜ਼ੀ ਜਾਂ ਇੱਕ ਹੀ ਦਾਲ ਇੱਕ ਟਾਈਮ ਤੇ ਖਾਂਦਾ। ਬਹੁਤੀਆਂ ਸਬਜ਼ੀਆਂ ਖਾਣ ਦਾ ਸ਼ੌਕੀਨ ਨਹੀਂ ਸੀ। ਕਹਿਣ ਦਾ ਭਾਵ ਕਿ ਜ਼ਿੰਦਗੀ ਵਿੱਚ ਉਸਨੇ ਅਨੁਸ਼ਾਸਨ ਨੂੰ ਅਪਣਾ ਲਿਆ ਸੀ। ਗਰਮੀਆਂ 'ਚ ਪੱਖਾ ਨਾ ਚਲਾਉਣਾ, ਦਾਰੂ ਨਾ ਪੀਣੀ, ਮਾਸ ਨਾ ਖਾਣਾ, ਸਮੇਂ ਦਾ ਪਾਬੰਦ ਰਹਿਣਾ, ਇਹ ਉਸਦੇ ਸੁਭਾਅ ਦੇ ਅਜਿਹੇ ਗੁਣ ਸਨ ਜੋ ਉਸ ਨੂੰ ਵਧੀਆ ਤੇ ਅਨੁਸ਼ਾਸਨ ਪਸੰਦ ਇਨਸਾਨ ਬਣਾਉਂਦੇ ਸਨ। ਹੁਣ ਅਗਲਾ ਪੁਆਇੰਟ ਉਹਦੇ ਸੁਭਾਅ ਬਾਰੇ, ਗੰਡਾ ਸਿੰਘ ਬਾਰੇ ਲੇਖਕ ਨੇ ਕੀ ਦੱਸਿਆ ਕਿ ਉਹ ਵੱਖ-ਵੱਖ ਭਾਸ਼ਾਵਾਂ ਸਿੱਖਣ ਦਾ ਸ਼ੌਕੀਨ ਸੀ। ਡਾਕਟਰ ਗੰਡਾ ਸਿੰਘ ਦੇ ਮਨ ਵਿੱਚ ਦੂਜੀਆਂ ਬੋਲੀਆਂ ਸਿੱਖਣ ਦੀ ਬਹੁਤ ਪਰਪੱਕਤਾ, ਮਤਲਬ ਬੜੀ ਮੈਚੁਰਿਟੀ ਸੀ ਤੇ ਬੜੀ ਪ੍ਰਵੀਨਤਾ, ਮੀਨਸ ਬੜੀ ਐਕਸਪਰਟ ਸਨ। ਆਪ ਨੇ ਫੌਜੀ ਨੌਕਰੀ ਜਦੋਂ ਆਰੰਭ ਕੀਤੀ ਤੇ ਆਪ ਨੇ ਪਹਿਲਾਂ ਪਸ਼ਤੋ ਇੱਕ ਭਾਸ਼ਾ ਸੀ, ਉਹਦੇ ਵਿੱਚ ਇਮਤਿਹਾਨ ਦਿੱਤਾ। ਇਹ ਇੱਕ ਹਫ਼ਤੇ ਦੀ ਛੁੱਟੀ ਲਏ ਤੇ ਬਿਨਾਂ ਕਿਸੇ ਨੂੰ ਦੱਸਿਆਂ ਉਹ ਕਬਾਇਲੀ ਇਲਾਕੇ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਪਸ਼ਤੋ ਭਾਸ਼ਾ ਸਿੱਖੀ ਤੇ ਉਹਨਾਂ ਦਾ ਅਫਸਰ ਵੀ ਹੈਰਾਨ ਰਹਿ ਗਿਆ ਕਿ ਇਸ ਨੂੰ ਇੰਨੀ ਵਧੀਆ ਪਸ਼ਤੋ ਕਿਵੇਂ ਆ ਗਈ। ਜਦੋਂ ਈਰਾਨ ਵਿੱਚ ਗਏ, ਫਾਰਸੀ ਸਿੱਖ ਲਈ। ਅੰਗਰੇਜ਼ੀ, ਫਰਾਂਸੀਸੀ, ਉਰਦੂ, ਹਿੰਦੀ, ਮਰਾਠੀ ਇਹ ਵੀ ਬੋਲੀਆਂ ਆਉਂਦੀਆਂ ਸਨ। ਪੰਜਾਬੀ ਤੋਂ ਇਲਾਵਾ ਉਰਦੂ, ਹਿੰਦੀ, ਅੰਗਰੇਜ਼ੀ ਵਿੱਚ ਆਪ ਨੇ ਇਤਿਹਾਸ ਦੀਆਂ ਕਿਤਾਬਾਂ ਲਿਖੀਆਂ। ਗੰਡਾ ਸਿੰਘ ਦਾ ਸਟੇਜ ਉੱਤੇ ਬੋਲਣ ਦਾ ਬੜਾ ਲੰਬਾ ਤਜਰਬਾ ਸੀ। ਇਸ ਤਜਰਬੇ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਸਿੱਖੀਆਂ। ਉਹ ਭਾਸ਼ਣ ਕਲਾ ਵਿੱਚ ਮਾਹਿਰ ਸਨ। ਆਪ ਨੇ ਕਰਮ ਸਿੰਘ ਇਤਿਹਾਸਕਾਰ ਦੇ ਪ੍ਰਭਾਵ ਨਾਲ ਪੰਜਾਬੀ 'ਚ ਲਿਖਣਾ ਸ਼ੁਰੂ ਕੀਤਾ ਤੇ ਸਿੱਖ ਇਤਿਹਾਸ ਵਿੱਚ ਮੁਹਾਰਤ ਹਾਸਲ ਕੀਤੀ। ਜਿੱਥੇ ਕਿਤੇ ਵੀ ਇਤਿਹਾਸ ਵਿੱਚ ਹਿੰਦੁਸਤਾਨ ਵਿੱਚ ਕੋਈ ਲਾਇਬ੍ਰੇਰੀ ਵਿੱਚ ਸਿੱਖਾਂ ਨਾਲ ਸੰਬੰਧਿਤ ਕੋਈ ਇਤਿਹਾਸਕ ਪੁਸਤਕ ਪਈ ਹੁੰਦੀ, ਉਹ ਆਪਣੇ ਅੰਮ੍ਰਿਤਸਰ ਦੀ ਲਾਇਬ੍ਰੇਰੀ ਲਈ ਪ੍ਰਾਪਤ ਕਰ ਲੈਂਦੇ। ਰਾਮਪੁਰ, ਪਟਨਾ, ਕਲਕੱਤਾ, ਹੈਦਰਾਬਾਦ ਆਦਿ ਥਾਵਾਂ ਤੇ ਜਾ ਕੇ ਆਪ ਨੇ ਬਹੁਤ ਸਾਰੀਆਂ ਇਤਿਹਾਸਕ ਚੀਜ਼ਾਂ ਲੱਭੀਆਂ ਤੇ ਸਿੱਖ ਇਤਿਹਾਸ ਦਾ ਕੱਚਾ ਮਸਾਲਾ ਸਾਰੇ ਦੇਸ਼ ਵਿੱਚੋਂ ਹੀ ਨਹੀਂ, ਸਗੋਂ ਵਿਦੇਸ਼ਾਂ ਵਿੱਚੋਂ ਵੀ ਇਕੱਠਾ ਕੀਤਾ। ਇੱਕ ਉੱਚ ਹੁਣ ਅਗਲੀ ਕੁਆਲਿਟੀ ਉਹਨਾਂ ਦੀ ਕੀ ਹੈ ਕਿ ਉਹ ਇੱਕ ਵੱਡੇ ਉੱਚ ਪੱਧਰ ਦੇ ਪ੍ਰਮਾਣਿਕ ਇਤਿਹਾਸਕਾਰ ਸਨ। ਭਾਵ ਉਹਨਾਂ ਦੇ ਪ੍ਰਮਾਣਿਕ ਹੁੰਦਾ ਸਰਟੀਫਾਈਡ, ਮਤਲਬ ਜਿਨ੍ਹਾਂ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਸੀ।
ਲੇਖਕ ਪ੍ਰੀਤਮ ਸਿੰਘ ਲੇਖਕ ਪ੍ਰੀਤਮ ਸਿੰਘ ਨੇ ਦੱਸਿਆ ਹੈ ਕਿ ਗੰਡਾ ਸਿੰਘ ਬਹੁਤ ਸਖਤ ਕੰਮ ਕਰਨ ਵਾਲਾ ਵਿਅਕਤੀ ਸੀ, ਜਿਸ ਨੇ ਸਿੱਖ ਇਤਿਹਾਸ ਬਾਰੇ ਬਹੁਤ ਹੀ ਵਿਦਵਤਾ ਨਾਲ ਕਾਰਜ ਕੀਤਾ। ਆਪ ਨੇ ਅਜਿਹੀਆਂ ਲਿਖਤਾਂ ਲਿਖੀਆਂ ਜਿਹੜੀਆਂ ਸਮੇਂ ਦੀ ਲੋੜ ਸਨ। ਖਾਲਸਾ ਕਾਲਜ ਦੇ ਅਧਿਕਾਰੀਆਂ ਦੀਆਂ ਲੋੜਾਂ ਦੇ ਅਨੁਸਾਰ ਵੀ ਆਪ ਨੇ ਲਿਖਿਆ। ਸਿੱਖ ਇਤਿਹਾਸ ਦੀਆਂ ਵੱਖ-ਵੱਖ ਸਮੱਸਿਆਵਾਂ ਬਾਰੇ, ਵਿਅਕਤੀਆਂ ਜਾਂ ਘਟਨਾਵਾਂ ਬਾਰੇ ਵੀ ਉਹਨਾਂ ਨੇ ਬਹੁਤ ਹੀ ਨਿੱਠ ਕੇ ਸਿੱਖ ਇਤਿਹਾਸ ਬਾਰੇ ਕੰਮ ਕੀਤਾ। ਸਾਰੇ ਭਾਰਤ ਵਿੱਚ ਤੁਰਨ ਫਿਰਨ ਤੇ ਚੋਟੀ ਦੇ ਇਤਿਹਾਸਕਾਰਾਂ ਨਾਲ ਮੇਲ ਜੋਲ ਹੋ ਜਾਣ ਕਰਕੇ ਤੇ ਉੱਚੇ ਸਰਕਾਰੀ ਅਹੁਦਿਆਂ ਤੇ ਰਹਿਣ ਕਰਕੇ ਗੰਡਾ ਸਿੰਘ ਦੀ ਸਾਹਿਤਿਕ ਸਰਗਰਮੀ ਦਾ ਘੇਰਾ ਵੱਧਦਾ ਗਿਆ। ਲੇਖਕ ਗੰਡਾ ਸਿੰਘ ਨੂੰ ਦੇਸ਼ ਦਾ ਵੱਡਾ ਇਤਿਹਾਸਕਾਰ ਸਮਝਦਾ ਹੈ। ਲੇਖਕ ਇੱਥੇ ਤੱਕ ਵੀ ਲਿਖ ਦਿੰਦਾ ਹੈ ਕਿ ਗੰਡਾ ਸਿੰਘ ਗੁਰੂ ਨਾਨਕ ਤੋਂ ਬਾਅਦ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਜਿਉਂਦਾ ਵਿਦਵਾਨ ਹੈ। ਡਾਕਟਰ ਗੰਡਾ ਸਿੰਘ ਪੰਜਾਬ ਸਰਕਾਰ ਦੇ ਪੁਰਾਲੇਖ ਵਿਭਾਗ ਦੇ ਡਾਇਰੈਕਟਰ ਦੇ ਤੌਰ ਤੇ ਰਿਟਾਇਰ ਹੋਇਆ, ਪਰ ਨੌਕਰੀ ਘੱਟ ਹੋਣ ਕਰਕੇ ਆਪ ਨੂੰ ਪੈਨਸ਼ਨ ਨਹੀਂ ਮਿਲੀ ਸੀ। ਉਸ ਤੋਂ ਰਿਟਾਇਰ ਹੋ ਕੇ ਉਹ ਖਾਲਸਾ ਕਾਲਜ ਪਟਿਆਲੇ ਦੇ ਪ੍ਰਿੰਸੀਪਲ ਰਹੇ, ਪਰ ਉਹਨਾਂ ਨੇ ਇਸ ਦੌਰਾਨ ਕੋਈ ਤਨਖਾਹ ਨਹੀਂ ਲਈ। ਉਹਨਾਂ ਦਾ ਸਵੈਮਾਣ, ਨਿਰਲੇਪਤਾ ਤੇ ਕਿਸੇ ਪ੍ਰਤੀ ਸ਼ਿਕਾਇਤ ਨਾ ਕਰਨ ਦੀ ਆਦਤ ਨੇ ਉਹਨਾਂ ਨੂੰ ਸੰਵੇਦਨਸ਼ੀਲ ਬਣਾਇਆ, ਜਿਸ ਕਾਰਨ ਕਈ ਵਾਰ ਆਪ ਦੀ ਸਿਹਤ ਵੀ ਖਰਾਬ ਹੋ ਜਾਂਦੀ, ਉਹਨਾਂ ਦੀਆਂ ਅੱਖਾਂ ਵਿੱਚ ਵੀ ਸਮੱਸਿਆ ਆਉਣ ਲੱਗ ਗਈ ਸੀ। ਸਿੱਖ ਇਤਿਹਾਸ ਦੀਆਂ ਰੁਕਾਵਟਾਂ ਬਾਰੇ ਵੀ ਆਪ ਦੱਸਦੇ ਹਨ ਕਿ ਗੰਡਾ ਸਿੰਘ ਨੇ ਦੱਸਿਆ ਕਿ ਸਿੱਖ ਇਤਿਹਾਸ ਦੀ ਖੋਜ ਬਾਰੇ ਕੰਮ ਕਰਦਿਆਂ ਉਹਨਾਂ ਨੂੰ ਕਈ ਵਾਰ ਧਾਰਮਿਕ ਕੱਟੜਤਾ ਨਾਲ ਜੋੜ ਦਿੱਤਾ ਜਾਂਦਾ ਸੀ, ਜੋ ਉਹਨਾਂ ਨੂੰ ਪਸੰਦ ਨਹੀਂ ਸੀ। ਇਹ ਸਮਝਿਆ ਜਾਂਦਾ ਸੀ ਕਿ ਸਿੱਖ ਹੋਣ ਕਰਕੇ ਉਹ ਸਿੱਖ ਇਤਿਹਾਸ ਤੇ ਕੰਮ ਕਰਦੇ ਆ, ਜਦੋਂ ਕਿ ਉਹ ਆਪਣੀ ਦਿਲਚਸਪੀ ਨਾਲ ਕਰਦੇ ਸਨ। ਗੰਡਾ ਸਿੰਘ ਦਾ ਉਤਸ਼ਾਹ ਇਹਨਾਂ ਗੱਲਾਂ ਨਾਲ ਘਟ ਜਾਂਦਾ। ਉਹਨਾਂ ਨੂੰ ਲੱਗਦਾ ਕਿ ਕਲਕੱਤਾ, ਅਲੀਗੜ੍ਹ ਜਾਂ ਅਮਰੀਕਾ ਦੀਆਂ ਯੂਨੀਵਰਸਿਟੀਆਂ 'ਚ ਕਿਸੇ ਇੱਕ ਖਾਸ ਧਰਮ ਬਾਰੇ ਖੋਜ ਹੋ ਸਕਦੀ ਹੈ, ਪਰ ਪੰਜਾਬ ਦੀਆਂ ਯੂਨੀਵਰਸਿਟੀਆਂ ਵਿੱਚ ਕਿਉਂ ਨਹੀਂ? ਸਿੰਘ ਸਭਾਵਾਂ ਦਾ ਹਾਲ ਇਸ ਤੋਂ ਵੀ ਗਿਆ ਗੁਜ਼ਰਿਆ ਸੀ, ਕਿਉਂਕਿ ਉਹਨਾਂ ਦੇ ਵਿੱਚ ਵੀ ਦੂਰ ਦ੍ਰਿਸ਼ਟੀ ਵਾਲੇ ਨਿੱਗਰ ਤੇ ਸੂਝਵਾਨ ਬੰਦਿਆਂ ਦੀ ਘਾਟ ਸੀ। ਗੰਡਾ ਸਿੰਘ ਵਰਗੇ ਵਿਦਵਾਨ ਵੱਲ ਉਹ ਵੀ ਧਿਆਨ ਨਹੀਂ ਸਨ ਦਿੰਦੇ ਤੇ ਡਾਕਟਰ ਗੰਡਾ ਸਿੰਘ ਨੇ ਪੰਜ ਸੌ ਤੋਂ ਲੈ ਕੇ ਹਜ਼ਾਰ ਸਫ਼ੇ ਦੀਆਂ ਪੰਦਰਾਂ ਵੀਹ ਜਿਲਦਾਂ ਵਿੱਚ ਪ੍ਰਮਾਣਿਕ ਸਿੱਖ ਇਤਿਹਾਸ ਦਾ ਸੰਕਲਨ ਤੇ ਸੰਪਾਦਨ ਕੀਤਾ, ਜੋ ਬਹੁਤ ਵੱਡੀ ਪ੍ਰਾਪਤੀ ਹੈ। ਇਸ ਨੂੰ ਉਹ ਦੇਸ਼ ਸੇਵਾ ਦਾ ਕੰਮ ਮੰਨਦੇ ਹਨ। ਉਹ ਬਿਲਕੁਲ ਵੀ ਫਿਰਕੂ ਨਹੀਂ ਕਿਹਾ ਜਾ ਸਕਦਾ। ਡਾਕਟਰ ਸਾਹਿਬ ਨੇ ਆਪਣੀ ਲਾਇਬ੍ਰੇਰੀ ਵਿੱਚ ਬੜੀ ਸਮੱਗਰੀ ਰੱਖੀ ਸੀ। ਲੇਖਕ ਦਾ ਵਿਚਾਰ ਹੈ ਕਿ ਆਉਣ ਵਾਲੇ ਇਤਿਹਾਸਕਾਰ ਉਸ ਸਮੱਗਰੀ ਤੋਂ ਲਾਭ ਲੈ ਸਕਦੇ ਹਨ। ਡਾਕਟਰ ਗੰਡਾ ਸਿੰਘ ਕਿਸੇ ਤਰ੍ਹਾਂ ਦੀ ਧੜੇਬਾਜ਼ੀ ਕਰਕੇ ਇਤਿਹਾਸ ਨਹੀਂ ਲਿਖਦੇ ਸਨ, ਸਗੋਂ ਉਹ ਤਾਂ ਨਿਰਪੱਖਤਾ ਨਾਲ ਇਤਿਹਾਸ ਲਿਖਦੇ ਸਨ। ਲੇਖਕ ਲਿਖਦਾ ਹੈ ਕਿ ਉਸ ਦੀ ਇੱਛਾ ਹੈ ਕਿ ਡਾਕਟਰ ਗੰਡਾ ਸਿੰਘ ਇਤਿਹਾਸ ਖੋਜ ਕੇਂਦਰ ਦੇ ਪ੍ਰਧਾਨ ਦੇ ਤੌਰ ਤੇ ਸਥਾਪਿਤ ਹੋਣ।
ਅੰਤ ਵਿੱਚ ਲੇਖਕ ਨੇ ਡਾਕਟਰ ਗੰਡਾ ਸਿੰਘ ਨੂੰ ਬਹੁਤ ਹੀ ਵਧੀਆ ਤਰ੍ਹਾਂ ਨਾਲ ਪਾਠਕਾਂ ਦੇ ਸਾਹਮਣੇ ਪੇਸ਼ ਕੀਤਾ ਹੈ। ਉਹ ਪਰਉਪਕਾਰੀ, ਦੁਖੀਆਂ ਤੇ ਇਮਾਨ ਇਮਾਨਦਾਰ ਸਨ, ਦੋਖੀਆਂ ਤੇ ਮਾਨਵੀ ਬਿਰਤੀ ਵਾਲਿਆਂ ਦਾ ਢੁਕਵਾਂ ਜਵਾਬ ਦਿੰਦੇ ਸਨ, ਵਫਾਦਾਰ ਸਨ, ਆਪਣੇ ਕੰਮ ਵਿੱਚ ਪੂਰੀਆਂ ਔਕੜਾਂ ਨੂੰ ਵੀ ਖਿੜੇ ਮੱਥੇ ਸਹਿ ਸਹਿਣ ਵਾਲੇ ਸਨ, ਕਿਸੇ ਦੇ ਕੰਮ ਆਉਣ ਸਮੇਂ ਹਾਨ ਜਾਂ ਲਾਭ ਨਹੀਂ ਵੇਖਦੇ ਸਨ, ਅਤੀ ਸਾਊ ਇਨਸਾਨ ਸਨ। ਡਾਕਟਰ ਗੰਡਾ ਸਿੰਘ ਬਾਰੇ ਲੇਖਕ ਲਿਖਦਾ ਹੈ ਕਿ ਉਹ ਸ਼ਰਾਫਤ ਦਾ ਪੁਤਲਾ ਹੈ, ਜਿਵੇਂ ਆਦਰਸ਼ ਸਾਊ ਪੁਣੇ ਉੱਤੇ ਲਿਖਿਆ ਕੋਈ ਲੇਖ ਕਿਸੇ ਕਿਤਾਬ ਚੋਂ ਨਿਕਲ ਕੇ ਤੁਰਨ ਫਿਰਨ ਲੱਗ ਪੈਂਦਾ ਹੋਇਆ। ਇਸੇ ਤਰ੍ਹਾਂ ਦਾ ਡਾਕਟਰ ਗੰਡਾ ਸਿੰਘ ਆਪਣੇ ਵਿਸ਼ੇ ਦਾ ਸੱਚਾ ਖੋਜੀ ਸੀ, ਜਿਸ ਨੇ ਇਤਿਹਾਸ ਦੇ ਲੁਕੇ ਕੋਨਿਆਂ ਨੂੰ ਗਿਆਨ ਦੀ ਰੋਸ਼ਨੀ ਰਾਹੀਂ ਜਗਮਗਾ ਦਿੱਤਾ। ਅਜਿਹੇ ਵਿਅਕਤੀਤਵ ਵਾਲਿਆਂ ਲਈ ਆਉਣ ਵਾਲੀਆਂ ਨਸਲਾਂ ਲਈ ਇਹ ਪ੍ਰੇਰਨਾ ਦੇ ਸਰੋਤ ਹੁੰਦੇ ਹਨ। ਇਸ ਤਰ੍ਹਾਂ ਪ੍ਰੀਤਮ ਸਿੰਘ ਨੇ ਰੇਖਾ ਚਿੱਤਰ ਬੜੀ ਹੀ ਦਿਲਚਸਪੀ ਨਾਲ ਲਿਖਿਆ ਹੈ। ਗੰਡਾ ਸਿੰਘ ਦੀ ਲਿਖਤ ਵਿੱਚ ਵਿਗਿਆਨਕ ਢੰਗ, ਤੱਥਾਂ ਦੀ ਪੁਸ਼ਟੀ ਤੇ ਸਰੋਤਾਂ ਦੀ ਵਧੀਆ ਵਰਤੋਂ ਹੁੰਦੀ ਹੈ। ਉਹਨਾਂ ਨੇ ਹਮੇਸ਼ਾ ਮੂਲ ਸਰੋਤਾਂ ਤੇ ਭਾਵ ਬੇਸਿਕ ਜਾਣਕਾਰੀ ਤੇ ਭਰੋਸਾ ਕੀਤਾ ਹੈ ਤੇ ਇਤਿਹਾਸ ਨੂੰ ਸਿੱਖ ਹੋਣ ਕਰਕੇ ਸਿੱਖ ਪੱਖੀ ਨਹੀਂ ਲਿਖਿਆ, ਨਿਰਪੱਖ ਹੋ ਕੇ ਲਿਖਿਆ ਹੈ। ਉਹ ਜੋ ਸੱਚ ਸੀ ਉਹੀ ਪੇਸ਼ ਕਰਦੇ ਸੀ। ਉਹਨਾਂ ਦੀ ਭਾਸ਼ਾ ਆਮ ਪਾਠਕ ਲਈ ਵੀ ਸਮਝਣ ਯੋਗ ਰਹੀ ਹੈ। ਗੰਡਾ ਸਿੰਘ ਇੱਕ ਨਿਰਭੈ, ਸਾਫ਼, ਸਪਸ਼ਟ, ਮਿੱਠੇ ਸੁਭਾਅ ਵਾਲਾ ਵਿਅਕਤੀ ਸਨ। ਉਹਨਾਂ ਨੇ ਕਦੇ ਵੀ ਹਕੀਕਤ ਤੋਂ ਮੂੰਹ ਨਹੀਂ ਮੋੜਿਆ ਤੇ ਇਤਿਹਾਸ ਦੀ ਸੱਚਾਈ ਨੂੰ ਸਮਰਪਿਤ ਰਹੇ। ਉਹਨਾਂ ਦੀ ਨਿੱਜੀ ਜੀਵਨ ਸ਼ੈਲੀ ਸਾਦਗੀ ਅਤੇ ਨੈਤਿਕ ਉੱਚਤਾ ਦੀ ਮਿਸਾਲ ਸੀ। ਪ੍ਰੀਤਮ ਸਿੰਘ ਨੇ ਇਸ ਰੇਖਾ ਚਿੱਤਰ ਰਾਹੀਂ ਡਾਕਟਰ ਗੰਡਾ ਸਿੰਘ ਦੀ ਵਿਦਵਤਾ, ਨੈਤਿਕਤਾ, ਇਤਿਹਾਸਕ ਯਤਨਾਂ ਨੂੰ ਬਹੁਤ ਹੀ ਸੰਵੇਦਨਸ਼ੀਲ ਅਤੇ ਯਥਾਰਥਵਾਦੀ ਢੰਗ ਨਾਲ ਪੇਸ਼ ਕੀਤਾ ਹੈ। ਇਹ ਰੇਖਾ ਚਿੱਤਰ ਨਾ ਸਿਰਫ ਇੱਕ ਇਤਿਹਾਸਕਾਰ ਦੀ ਚਰਿੱਤਰ ਚਿੱਤਰਨ ਹੈ, ਸਗੋਂ ਇੱਕ ਸਮਰਪਿਤ ਵਿਅਕਤੀ ਦਾ ਰੂਹਾਨੀ ਪ੍ਰਤੀਬਿੰਬ ਵੀ ਕਹਿ ਸਕਦੇ ਹਾਂ। ਇਸ ਪ੍ਰਕਾਰ ਗੰਡਾ ਸਿੰਘ ਬਾਰੇ ਜਾਣਕਾਰੀ ਇਸ ਰੇਖਾ ਚਿੱਤਰ ਵਿੱਚ ਬਹੁਤ ਹੀ ਚੰਗੇ ਢੰਗ ਨਾਲ ਦਿੱਤੀ ਗਈ ਹੈ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਮਝ ਆਇਆ ਹੋਵੇਗਾ। ਤੁਸੀਂ ਇਸ ਦਾ, ਮੈਂ ਇਹਦੇ ਨਾਲ ਇਸੇ ਡਿਸਕ੍ਰਿਪਸ਼ਨ ਬਾਕਸ ਵਿੱਚ ਇਸ ਦੀ ਪੀਡੀਐਫ ਵੀ ਦੇ ਰਹੀ ਹਾਂ। ਜੇ ਕਿਸੇ ਵਿਅਕਤੀ ਨੂੰ, ਵਿਦਿਆਰਥੀ ਨੂੰ ਪੀਡੀਐਫ ਚਾਹੀਦੀ ਹੋਵੇ ਤੇ ਇਹ ਡਿਸਕ੍ਰਿਪਸ਼ਨ ਬਾਕਸ ਖੋਲ ਕੇ ਤੁਸੀਂ ਵੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ।